ਭਾਂਜ ਕਿੰਨਾ ਤੇਜ਼ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੀਵੀ ਦੇ Panj Pani Tv ਦੇਖਣ ਵਾਲਿਆਂ ਨੂੰ। ਅੱਜ ਬਠਿੰਡੇ 'ਚ ਮੀਂਹ ਪਿਆ ਬਹੁਤ ਤੇਜ਼, ਤੇ ਤੇਜ਼ ਹੋ ਗਿਆ, ਬਹੁਤ ਤੇਜ਼ ਹੋ ਗਿਆ ਨਾ ਯਾਰ। ਤੇ ਅਸੀਂ ਲੈਣ ਚੱਲੇ ਹਾਂ ਸਮੋਸੇ, ਤੇ ਜਿਹਨੇ ਸਮੋਸੇ ਖਾਣੇ ਆ ਹੱਥ ਖੜਾ ਕਰ ਲਓ।
ਆਹੋ ਸਮੋਸੇ ਪਤਾ ਲੱਗਦਾ ਦੁਕਾਨਦਾਰੀ
ਲਓ ਜੀ, ਇਹ ਕਿਹਤੋਂ ਲੈਣਾ ਸਮੋਸੇ ਆਪਾਂ?
ਵੀ ਕੰਮ ਤੇ ਹੈ। ਮੋਨੂ।
ਮੋਨੂ। ਹਾਂਜੀ, ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ, ਮੀਂਹ ਕਿਹੜੇ ਕਿਹੜੇ ਸ਼ਹਿਰ 'ਚ ਪੈ ਰਿਹਾ ਸੀ? ਬਠਿੰਡੇ ਦੇ ਵਿੱਚ ਹੈ ਗਣੇਸ਼ਾ ਬਸਤੀ, ਤੇ ਪੂਰਾ ਤੇਜ਼ ਮੀਂਹ ਹੈ ਇਸ ਵਕਤ, ਪਾਣੀ ਭਰ ਗਿਆ ਸੜਕਾਂ ਤੇ। ਆਹ ਦੇਖੋ, ਇੱਥੋਂ ਪਤਾ ਲੱਗਦਾ।
ਨਿਕਲ ਜਾਓ ਭਰਾਵਾ ਟਾਈਮ ਸਿਰ, ਘਰੇ ਆਪਦੇ ਨਹੀਂ ਆ ਗਿਆ ਉੱਥੇ ਤਾਂ।
ਅਹ ਮੀਂਹ ਜਦੋਂ ਪੈਂਦਾ ਨਾ ਉਦੋਂ ਜੀ ਕਰਦਾ ਹੁੰਦਾ ਵੀ ਕੋਈ ਫਰਾਈ ਕੀਤੀ ਹੋਈ ਚੀਜ਼ ਖਾਣ ਨੂੰ ਦਿਲ ਕਰਦਾ।
ਹਨਾ ਵੀਰੇ, ਘਰੋਂ ਹੀ ਆ ਗਿਆ ਨਾ ਮੀਂਹ।
ਤੇ ਸਾਡਾ ਅਸੀਂ ਅਹ ਕਾਫੀ ਚਿਰ ਤੋਂ ਸੋਚ ਰਹੇ ਕੀ ਖਾਈਏ ਮੀਂਹ ਦੇ ਵਿੱਚ, ਤੇ ਫਿਰ ਸਾਡਾ ਪਲਾਨ ਬਣ ਗਿਆ ਕਿ ਸਮੋਸੇ ਖਾਂਦੇ ਆ।
ਮੋਨੂ।
ਤੇ ਆਪਾਂ ਚੱਲੇ ਹਾਂ ਹੁਣ ਮੋਨੂ ਸਮੋਸੇ ਵਾਲੇ ਕੋਲੇ। ਤੇ ਟੂ ਵੀਲਰ ਦਾ ਔਖਾ ਹੀ ਆ ਭਰਾਵਾ, ਅਸੀਂ ਕਾਰ ਕੋਲ ਫਿਰ ਸਿੱਧੇ ਚਲੋ ਨਿਕਲਿਆ ਆਉਂਦਾ ਬੰਦਾ ਬਾਹਰ, ਟੂ ਵੀਲਰ ਚ ਉਹਦੇ ਕੀ ਹੌਲੀ ਹੌਲੀ।
ਕੁੜੀ ਦੇਖੀ ਵਿਚਾਰੀ ਉਹ ਸਿਰ ਦੁਖੀ ਜਾਂਦਾ ਵਿਚਾਰੀ।
ਹਾਂ,
ਮੇਰਾ ਤਾਂ ਆਪ ਸਿਰ ਬਹੁਤ ਦੁਖਣ ਲੱਗ ਗਿਆ।
ਭੁੱਖ ਨਾਲ ਦੁੱਖ ਲੱਗ ਨਾ। ਆ ਗਈ, ਆ ਗਿਆ, ਖੜਾ ਦੇ ਸਾਈਕਲ।
ਗੋਲੀ ਗੋਲੀ ਲਾਉਂਗਾ, ਗੋਲੀ ਲਾਉਂ, ਗੋਲੀ ਲਾਉਂਗਾ ਮੈਂ ਆਂਦੇ ਸੰਜੀਵ ਤੋਂ, ਬਹੁਤ ਤੇਜ਼ ਦੁਖੀ ਜਾਂਦਾ ਮੇਰਾ।
ਸਿਰ ਬਹੁਤ ਦੁਖੀ ਜਾਂਦਾ ਮੈਂ।
ਗਾਲ ਗੁੱਲਾਂ ਕੱਢੀ ਕੋਈ Live ਚੱਲੀ ਜਾਂਦਾ।
ਨਾ ਨਾ, ਤੁਸੀਂ ਵੀ ਲੈ ਲਿਓ। ਹੈਂ, ਉਹਦੇ ਕਰਕੇ ਹੀ ਹੈ ਨਾ, ਖਾਲੀ ਪੇਟ।
ਨਹੀਂ, ਭੁੱਖ ਨਾਲ ਦੁਖ ਰਿਹਾ, ਭੁੱਖ ਨਾਲ ਦੁਖ ਰਿਹਾ ਸਰ। ਆਪਾਂ ਖਾਲੀ ਪੇਟ ਆ ਨਾ, ਇਸ ਕਰਕੇ ਹੁਣ ਖਾ ਲਾਂਗੇ, ਸਿੱਟ ਸੈੱਟ ਹੋ ਜਾਊਗਾ। ਅੱਜ ਮੀਂਹ ਕਰਕੇ ਕਿਤੇ ਜਾਇਆ ਨਹੀਂ ਗਿਆ। ਤੇ ਆਪਾਂ ਪਹੁੰਚ ਗਏ ਜੀ ਗਣੇਸ਼ਾ ਬਸਤੀ ਦੇ ਵਿੱਚ, ਗਣੇਸ਼ ਨਗਰ।
ਸਾਰਾ ਮੋਬਾਈਲ ਦੇਖੀ ਜਾਓ ਨਾ।
ਹੌਲੀ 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 ਛੱਟੇ ਪੈਣਗੇ, ਛੱਟੇ ਪੈਣਗੇ। ਤੇ ਕਿਉਂਕਿ ਕਾਰ 'ਚ ਚੱਲਦੇ ਹੋਏ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਟੂ ਵੀਲਰ ਵਾਲੇ ਵਿਚਾਰੇ ਉਹ ਜਾਂਦੇ ਆ, ਗਿੱਲੇ ਹੁੰਦੇ, ਆਪਾਂ ਜੋ ਕੋਲੋਂ ਲੰਘਾਉਂਦੇ ਆ ਛੱਟੇ ਪੈ ਜਾਂਦੇ ਆ ਵਿਚਾਰਿਆਂ ਦੇ। ਤੇ ਅੱਜ ਹੁਣ ਮੈਨੂੰ ਲੱਗਦਾ ਹੁਣ ਸਵੇਰੇ ਧੁੰਦ ਪੂਰੀ ਪੈਣੀ ਆ ਨਾ, ਕਹਿੰਦੇ ਸੀ ਵੀ ਲੋਹੜੀ ਤੋਂ ਪਹਿਲਾਂ ਮੀਂਹ ਪੈਣਾ।
ਦੋ ਦੋ ਲੈਣਾ।
ਹੋਰ ਦੋ ਲੈਣਾ ਹੈ? ਅੱਛਾ, ਇਹ ਤੋਂ ਲੈਣੇ ਆ। Okay okay. ਲਓ ਜੀ, ਗਣੇਸ਼ਾ ਬਸਤੀ ਦੇ ਵਿੱਚ, ਗਣੇਸ਼ ਨਗਰ ਦੇ ਵਿੱਚ ਮਾਂ ਦੁਰਗਾ ਦੇ ਮੰਦਿਰ ਦੇ ਨੇੜੇ ਇੱਕ ਮੋਨੂ ਸਮੋਸੇ ਵਾਲਾ। ਉਹ ਦੇਖੀ ਦੇਖੀ ਸਾਈਕਲ ਵਾਲਾ ਵਿਚਾਰਾ। ਇਹ ਬਾਈ ਮੋਨੂ ਹੈ ਸਮੋਸੇ ਵਾਲਾ, ਇਹੀ ਹੈ ਨਾ? ਉਹਨੂੰ ਕਹਿ ਦਿਆ ਆਪਾਂ ਉੱਥੋਂ ਅੱਗੇ ਖੜ ਜਾਂਦੇ ਹਾਂ ਮੁੜ।
ਅੱਠ ਸਮੋਸੇ ਕਰੀ, ਅੱਠ ਸਮੋਸੇ ਮੈਂ ਗੱਡੀ ਮੋੜ ਕੇ ਲੈਣਾ।
ਇਹ ਹੈ ਮੋਨੂ ਸਮੋਸੇ ਵਾਲਾ।
ਅੱਠ ਸਮੋਸੇ।
ਭੈਣ ਭੋਲੇ ਦੀ ਬਣਾਈ ਜਾਂਦਾ ਭੈਣ ਚ।
ਆ ਗਣੇਸ਼ ਨਗਰ ਗਲੀ ਨੰਬਰ ਪੰਜ ਦੇ ਨੇੜੇ ਆ, ਮਾਂ ਦੁਰਗਾ ਜੀ ਦੇ ਮੰਦਿਰ ਦੇ ਕੋਲੇ।
ਕੀ ਕਰਾਂ? ਧਿਆਨ ਨਾਲ, ਇੱਕ ਮਿੰਟ, ਇੱਕ ਮਿੰਟ,
ਪਿੱਛੇ ਵੀ ਕੋਈ ਚੱਲ ਜਾਣ ਦੇ, ਅੱਗੇ ਆ, ਅੱਗੇ ਆ। ਭੈਣ ਵਿਚਾਰੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਹਲੋ ਉਹ ਰੱਖੋ, ਧਿਆਨ ਧਿਆਨ।
ਯਾਰ ਇਹ ਕਰੀ ਕੀ ਜਾਂਦੀ ਆਂਟੀ ਇੱਥੇ ਵਿੱਚ ਬੜੀ ਹੈ ਦੱਸ।
ਮੋੜ ਕੇ ਲਾਉਣਾ ਉਧਰ,
ਨਾ ਹੋਰ ਮੋੜ ਕੇ ਲਿਆਉਂਗਾ ਮੈਂ ਤਾਂ।
ਪਿੱਛੇ ਤਾਂ ਦਿਖਦਾ ਨਹੀਂ ਫਿਰ ਤੇਰਾ।
ਖੜੇ ਆਪਾਂ ਵਾਈਪਰ ਚਲਾ ਦਿੰਦੇ ਹਾਂ।
ਮੈਂ ਪਹੁੰਚਾ ਦੇ ਪਿੱਛੇ।
ਚੱਲ
ਇਹਨੂੰ ਥੱਲੇ ਕਰ ਦੋ ਵੀਰੇ ਜਦ।
ਹਾਂਜੀ ਹਾਂਜੀ, ਵਿਹਲੇ ਆ ਅੱਜ ਤਾਂ, ਮੀਂਹ ਦੇ ਵਿੱਚ ਵਿਹਲੇ ਆ
ਹਾਂ, ਚੱਕ ਦੋ ਚਿਮਟੀਆਂ ਤੋਂ ਉੱਤੇ ਚੱਕ।
ਹੈਰੀ ਜੀ, ਵਿਹਲੇ ਅਸੀਂ ਅੱਜ ਮੀਂਹ ਦੇ ਵਿੱਚ, ਕੰਮ ਹੈ ਨਹੀਂ ਕੋਈ, ਤਾਂ ਭੁੱਖ ਲੱਗੀ, ਸਮੋਸੇ ਤਾਂ ਖਾਣੀ ਹੈ, ਰੋਟੀ ਤਾਂ ਖਾਣੀ ਹੈ,
ਇਹ ਕੁੰਡੀ ਜਿਹੀ ਬਣੀ। ਹਾਂ, ਥੱਲੇ ਕਰ ਦੋ।
ਸਾਡਾ ਕੰਮ ਹੀ ਇਹ ਹੈ।
ਮੋਨੂ ਉਹ ਨਹੀਂ ਆ।
ਕਹਿੰਦੇ ਆ ਨਾ ਵਿਹਲਾ ਬਣਿਆ ਕੀ ਕਰੇ, ਇੱਧਰ ਦਾ
ਸ਼ਾਮ ਮੋਨੂ ਸ਼ਾਮ
ਮੈਂ ਕਰਦੇ ਆ ਵਿੱਚ ਆ ਗਿਆ ਮੋਟਰਸਾਈਕਲ ਮੋਟਰਸਾਈਕਲ
ਵੱਟਾ ਉੱਧਰ ਧਰੇ, ਉਹੀ ਅਸੀਂ ਕਰ ਰਹੇ ਅੱਜ। ਤੇ ਵਿਹਲੇ ਨਾ ਕੁਛ ਨਾ ਕੁਛ ਕਰਨੀ ਸੀ, ਕਾਰ 'ਚ ਅਸੀਂ ਜਾ ਰਹੇ ਸੀ, ਚਲੋ ਮੈਂ ਕਿਹਾ Live ਹੀ ਕਰ ਲਈਏ। ਜੇ ਵਿਹਲੇ ਬੈਠੇ ਰਹੀਏ ਤਾਂ ਫਿਰ ਦਿਮਾਗ ਵੀ ਸਾਡਾ ਜਾਮ ਹੋ ਜਾਂਦਾ, ਇਸ ਕਰਕੇ ਕੁਛ ਨਾ ਕੁਛ ਐਕਟੀਵਿਟੀ ਕਰਦੀ ਰਹਿਣੀ ਚਾਹੀਦਾ।
ਕਹਿ ਦੋ ਇਹਨੂੰ। ਅੱਠ ਕਿੰਨੇ ਸੀ? ਅੱਠ ਸਮੋਸੇ, ਅੱਠ ਸਮੋਸੇ
ਅਸੀਂ ਤਾਂ ਭਾਈ ਪਕੌੜੇ ਛਕ ਲਏ, ਤੁਸੀਂ ਖਾਓ ਹੁਣ। ਹਾਂਜੀ ਹਾਂਜੀ, ਤੁਸੀਂ ਇਕੱਲੇ ਇਕੱਲੇ ਆ ਗਏ ਤੇ ਆ ਜਾਓ, ਅਸੀਂ ਖਵਾ ਦਿੰਦੇ।
ਹੈ। ਦਸ ਮਿੰਟ ਲੱਗੇਂਗੇ, ਦਸ ਮਿੰਟ ਲੱਗੇਂਗੇ ਨਾ।
ਆ ਲੈ ਇੱਕ ਮਿੰਟ, ਇਹ ਕਹਿੰਦਾ ਦਸ ਮਿੰਟ ਲੱਗਣਗੇ। ਆਹ ਮੋਨੂ, ਮੋਨੂ ਹੈ ਸਮੋਸੇ ਵਾਲਾ, ਬਹੁਤ ਵਧੀਆ ਸਮੋਸੇ ਹੁੰਦੇ ਇਹਨਾਂ ਦੇ, ਗਣੇਸ਼ ਨਗਰ।
ਨਾ
ਬਣਾਏ ਦੇ ਉਹ ਅੱਠ ਸਮੋਸੇ ਕੱਢ ਦੇ ਪੂਰੇ।
ਮੈਂ ਬਣਾਉਣਾ।
ਆ ਲੈ ਇੱਥੇ ਸਮੋਸੇ ਉਹ ਬਣਾ ਦੇ ਵੀਰੇ, ਤੇਰੀ ਮੈਂ ਐਡ ਕਰੀ ਇਹਨਾਂ ਦੇ ਫ੍ਰੀ ਦੇ ਵਿੱਚ।
ਕਿਵੇਂ ਚੋਪੜਾ ਜੀ, ਕਿਵੇਂ ਹੋ?
ਉਹ ਬੰਦ ਕਰੀ, ਉਹ ਵਿੰਡੋ ਬੰਦ ਕਰੀ, ਖੁੱਲ ਗਈ, ਆਹ ਖੁੱਲ ਗਈ, ਚੱਲ ਖੁੱਲੀ ਰਹਿਣ ਦੇ ਯਾਰ।
ਬਾਹਰ ਆ ਜਾ, ਮੀਂਹ ਰੁਕ ਗਿਆ।
ਬਾਹਰ ਹਟ ਗਿਆ ਨਹੀਂ, ਚੱਕਦੇ ਨੂੰ ਫੋਟੋ ਚੱਕਦੀ, ਸ਼ੀਸ਼ਾ ਚੱਕਦੀ।
ਹੋਰ ਇਹਨੂੰ ਖੋਲੀ ਨਾ ਹੁਣ ਭਰਾਵਾ, ਇਹ ਬੰਦ ਨਹੀਂ ਹੋਣੀ ਬਾਰਿਸ਼ ਕਰਕੇ।
ਹਾਂ ਇਧਰੋਂ ਉਹ ਕਰ
ਐ ਬਣਾ ਦੇ ਬੜੀ ਬੜੀ।
ਬਸ ਹੁਣ ਬੰਦ, ਜਾਮ ਹੋ ਗਈ ਓਏ ਪਾਣੀ ਕਰਕੇ।
ਜਾਵਾਂ ਇਧਰ। ਲਓ ਜੀ ਬਾਹਰ ਹੋਣੇ, ਬਾਹਰ ਆ ਜਾ। ਪਤਾ ਹੈ ਬਸ। ਉਹ ਚਾਬੀ ਕੱਢ ਲਈ, ਚਾਬੀ ਕੱਢ ਲਈ, ਚਾਬੀ ਚਾਬੀ ਕੱਢ ਲਈ। ਲਓ ਜੀ ਆ ਜੀ ਮੋਨੂ ਸਮੋਸੇ ਵਾਲੇ, ਕਿਹੜੀ ਦੁਕਾਨ ਆ, ਕੀ ਨਾਮ ਹੈ ਦੁਕਾਨ ਦੀ ਮਸ਼ਹੂਰੀ ਕਰਦੇ ਇਹਨਾਂ ਦਾ। ਸਮੋਸੇ ਹੈਗੇ ਆ ਬਹੁਤ ਵਧੀਆ। ਆ ਭਾਜੀ ਕਿਹੜੀ ਦੁਕਾਨ ਆ ਤੁਹਾਡੀ?
ਹਾਂਜੀ, ਸ਼੍ਰੀ ਸ਼ਾਮ ਮਿਸ਼ਟਾਨ ਭੰਡਾਰ, ਮਿਸ਼ਟਾਨ ਭੰਡਾਰ,
ਸ਼੍ਰੀ ਸ਼ਾਮ ਮਿਸ਼ਟਾਨ ਭੰਡਾਰ ਹੈ, ਕਿਹੜੀ ਜਗ੍ਹਾ ਤੇ ਹੈ?
ਗਣੇਸ਼ਾ ਬਸਤੀ।
ਇਹ ਗਣੇਸ਼ਾ ਬਸਤੀ। ਇਹਨਾਂ ਸਮੋਸਾ ਸਪੈਸ਼ਲ ਲੈਣ ਆਇਆ। ਦੇਖੋ ਮੀਂਹ ਪੈ ਰਿਹਾ ਸੀਗਾ ਤੇ ਸਾਡੇ ਸਾਹਮਣੇ ਦਫ਼ਤਰ ਦੇ ਸਾਹਮਣੇ ਵੀ ਹੈਗੀ ਆ ਦੁਕਾਨ ਇੱਕ, ਪਰ ਅਸੀਂ ਉੱਥੋਂ ਛੱਡ ਕੇ ਇੱਥੇ ਆਏ ਗਣੇਸ਼ ਗਣੇਸ਼ ਨਗਰ 'ਚ, ਕਾਰ ਤੇ ਆਏ ਆ। ਤੇ ਸਮੋਸੇ ਬਾਈ ਕਹਿੰਦੇ ਵੀ ਇਹਨਾਂ ਦੇ ਖਾਣੇ ਆ। ਹੁਣ ਸਮੋਸੇ ਬਣੀ ਜਾਂਦੇ ਆ, ਦਸ ਕੁ ਮਿੰਟ ਲੱਗਣਗੇ, ਵੇਟ ਕਰ ਰਹੇ, ਭੁੱਖ ਬਹੁਤ ਲੱਗੀ ਸੀ। ਮੀਂਹ ਦੇ ਵਿੱਚ ਕਹਿੰਦੇ ਸਮੋਸੇ ਖਾਣ ਦਾ, ਪਕੌੜੇ ਖਾਣ ਦਾ ਨਜ਼ਾਰਾ ਹੀ ਹੋ ਹੁੰਦਾ। ਆਹ ਸਾਹਮਣੇ ਆ ਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਹਟ ਗਿਆ ਮੀਂਹ ਪਈ ਜਾਂਦਾ। ਹੈਰੀ ਬਾਈ, ਤੁਸੀਂ ਕੱਲੇ ਕੱਲੇ ਖਾ ਗਏ ਪਕੌੜੇ। ਅਸੀਂ ਦੇਖੋ ਸਾਰੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਛਪੰਜਾ ਹਜ਼ਾਰ ਸਾਡੇ ਚੈਨਲ ਦੇ ਨਾਲ, ਸਾਰਿਆਂ ਨੂੰ ਇਨਵਾਈਟ ਕਰ ਰਹੇ ਹਾਂ ਅਸੀਂ।
ਲਾ ਦੀਆਂ ਜਲਦੀ ਬਣਾ।
ਗੱਡੀ 'ਚ ਬਾਈ, ਚਲੋ ਗੱਡੀ 'ਚ ਬਹਿ ਨੇ।
ਓਏ ਰੱਬਾ, ਤੇ ਬੜਾ ਬਾਈ, ਠੰਡ ਆ ਬਾਹਰ।
ਉਹ ਬਾਹਰ ਤਾਂ ਔਖਾ, ਬਾਹਰ ਤਾਂ ਔਖਾ ਯਾਰ। ਹਾਂਜੀ, ਆਹ ਸਾਡੇ ਨਾਲ ਭਾਜੀ ਹੈ, ਦਿਖਾ ਵੀ ਉਹ ਦਿਖਾ ਦਾਂ। ਹਲੋ, ਆਹ ਕਪਿਲ ਡੇਲੀ ਪੋਸਟ ਤੇ ਇੰਡੀਆ ਨਿਊਜ਼, ਇਹ ਚੈਨਲ ਕਰਦੇ ਆ ਬਠਿੰਡੇ ਤੋਂ, ਵਧੀਆ ਰਿਪੋਰਟਿੰਗ ਕਰਦੇ ਆ, ਇੱਕ ਵਧੀਆ ਇਨਸਾਨ ਹੈ। ਤੇ ਇੱਥੇ ਰੱਖ ਦਿੰਦਾ ਯਾਰ, ਤੂੰ ਵੀ ਸਟੈਂਡ ਲਵਾਇਆ ਕਾ ਹਨਾ, ਜਿਹੜਾ ਗੌ- ਗੌਤਮ ਨੇ
ਇਹ ਚ ਇਹ ਚ ਪਿਆ, ਇਹ ਚ ਪਿਆ ਸਟੈਂਡ
ਪਿਆ ਸਟੈਂਡ ਇਹਦੇ ਵਿੱਚ ਲੱਗਿਆ ਹੋਇਆ
ਨਾ, ਦੂਜਾ ਪਿਆ,
ਕਿੱਥੇ ਆ? ਅੱਛਾ ਆਹ ਵਾਲਾ। ਅੱਛਾ, ਆਹ ਠੀਕ ਹੈ ਯਾਰ। ਚਲੋ ਥੋੜਾ ਟੇਢਾ ਹੋ ਜਾਂਦਾ ਹੈ। ਨਹੀਂ
ਦੂਜਾ ਸਾਈਡ ਲਾ ਲਾ।
ਨਹੀਂ ਨਹੀਂ ਪਿੱਛੇ ਰੱਖ ਦੇਣਾ ਕੁਛ
ਆਹ ਤੇ ਦੂਜਾ ਸਾਈਡ ਲਾ ਲੈ, ਖੜ।
ਕੁਝ ਥੋੜਾ ਕਰਨਾ। ਆਹ ਠੀਕ ਹੈ। ਹੂੰ ਮਾਈਕ ਭੁੱਲਿਆ, ਮਾਈਕ ਵੀ ਲਾ ਲੈਂਦੇ ਆਪਾਂ, ਥੋੜਾ ਜਿਹਾ ਕੁਆਲੀ। ਹਾਂ, ਠੀਕ ਹੈ। ਵਾਹ ਜੀ ਵਾਹ ਦੇਵ ਜੀ, ਕਿਆ ਬਾਤ ਹੈ। ਕੌਣ ਜੀ? ਕਰਨ ਨਾਗਪਾਲ। ਇਹ ਕਰਨ ਨਾਗਪਾਲ ਸਾਡੇ ਦੈਨਿਕ ਪਾਇਲਟ ਵਾਲੇ, ਤੇ ਬਹੁਤ Live ਪ੍ਰੋਗਰਾਮ ਚੱਲਦੇ ਇਹਨਾਂ ਦੇ। ਕਿਸੇ ਨੇ ਜਾਗਰਣ, ਕੀਰਤਨ ਜਾਂ ਕੋਈ ਪ੍ਰੋਗਰਾਮ Live ਕਰਾਉਣਾ ਹੋਵੇ ਤਾਂ ਕਰਨ ਨਾਗਪਾਲ ਜੀ ਨੂੰ ਸੰਪਰਕ ਸੰਪਰਕ ਕਰ ਲੈਣ। ਕਰਨ ਜੀ, ਆਪਦਾ ਨੰਬਰ ਵੀ ਕਮੈਂਟ 'ਚ ਲਿਖ ਦਿਓ ਤਾਂ ਕਿ ਤੁਹਾਨੂੰ ਸੰਪਰਕ ਕਰ ਸਕਣ ਕੋਈ ਵੀ, ਜੇ ਕਿਸੇ ਨੇ ਪ੍ਰੋਗਰਾਮ ਵਗੈਰਾ ਕਰਾਉਣਾ ਹੈ, ਜਾਗਰਣ ਵਗੈਰਾ ਕੋਈ Live ਕਰਨੇ ਹੈ, ਕੋਈ ਸੰਕੀਰਤਨ ਜਾਂ ਕੁਛ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਉਹ ਕਿਸੇ ਨੇ Live ਕਰਨਾ ਤਾਂ ਕਰਨ ਨਾਗਪਾਲ ਜੀ ਨੂੰ ਸੰਪਰਕ ਕਰ ਸਕਦੇ ਆ।
ਜਗਰਾਤਾ ਕੀਰਤਨ।
ਦੈਨਿਕ ਪਾਇਲਟ ਪੇਜ ਇਹਨਾਂ ਦਾ, ਵਧੀਆ ਆਡੀਅੰਸ ਜੁੜਦੀ ਹੈ ਇਹਨਾਂ ਦੇ ਪੇਜ ਦੇ ਨਾਲ, ਤੇ ਜ਼ਰੂਰ ਸੰਪਰਕ ਕਰੋ ਉਹਨਾਂ ਨੂੰ। ਕਰਨ ਨਾਗਪਾਲ ਜੀ, ਆਪਣਾ ਨੰਬਰ ਲਿਖ ਦਿਓ। ਤੇ ਕਰਨ ਜੀ ਦੇ ਫਾਦਰ ਸਾਹਿਬ ਹੈ ਵਿਜੇ ਨਾਗਪਾਲ ਜੀ, ਉਹ ਵੀ ਬਹੁਤ ਵਧੀਆ ਇਨਸਾਨ ਹੈ, ਪੁਰਾਣੇ ਪੱਤਰਕਾਰ ਹੈ। ਤੇ ਟਿੰਕੂ ਬਠਿੰਡੇ ਵਾਲਾ, ਟਿੰਕੂ ਵੀਰ ਕੀ ਹਾਲ ਹੈ? ਆ ਜਾਓ, ਸਮੋਸੇ ਖਾਈਏ।
ਲਖਵੀਰ ਗਰੇਵਾਲ, ਬਹੁਤ ਬੁਰਾ ਹਾਲ ਹੈ ਜੀ ਮੀਂਹ ਨਾਲ ਬਾਜ਼ਾਰ ਵਿੱਚ। ਬਿਲਕੁਲ ਜੀ ਬਿਲਕੁਲ, ਕਿਸੇ ਵਾਸਤੇ ਤਾਂ ਇਹ ਹੁੰਦਾ ਇੰਜੋਏ ਦਾ ਸਾਧਨ ਹੁੰਦਾ ਹੈ, ਮੀਂਹ ਇੰਜੋਏਫੁਲ ਹੁੰਦਾ ਹੈ, ਕਿਸੇ ਵਾਸਤੇ ਮੁਸੀਬਤ ਲੈ ਕੇ ਆਉਂਦਾ। ਹੁਣ ਜਿਵੇਂ ਕਿ ਇੱਧਰ ਰੋਜ਼ ਗਾਰਡਨ ਕੋਲ ਚਲੇ ਜਾਈਏ ਜਾਂ ਕਿਤੇ ਵੀ ਸ਼ਹਿਰ 'ਚ ਚਲੇ ਜਾਈਏ, ਕਿਤੇ ਨਾ ਸੜਕਾਂ 'ਤੇ ਜਿਹੜੇ ਲੋਕ ਰਹਿੰਦੇ ਆ, ਫੁੱਟਪਾਥਾਂ 'ਤੇ ਰਹਿੰਦੇ ਆ, ਉਹਨਾਂ ਵਾਸਤੇ ਇੱਕ ਮੁਸੀਬਤ ਬਣ ਕੇ ਆਉਂਦਾ ਗਾ। ਤਾਂ ਮਾਈਕ ਤੋਂ ਆਵਾ ਬਿਨਾਂ ਆਵਾਜ਼ ਸਿਰਾ ਹੈ। ਅੱਛਾ, ਕਰਨ ਕਰਨ ਦੀ ਦਾ ਕਮੈਂਟ ਆਇਆ, ਕਹਿੰਦਾ ਮਾਈਕ ਤੋਂ ਬਗੈਰ ਆਵਾਜ਼ ਸਿਰਾ ਹੈ। ਇਹ ਕਾਰ ਦੇ ਅੰਦਰ ਹੈ ਨਾ, ਇਸ ਕਰਕੇ ਕਰਨ ਆਵਾਜ਼ ਵਧੀਆ ਆ ਰਹੀ ਹੈ ਮਾਈਕ ਤੋਂ ਬਿਨਾਂ, ਨਹੀਂ ਤਾਂ ਬਾਹਰ ਤਾਂ ਨੋਇਸ ਬਹੁਤ ਆਉਂਦੀ ਹੈ। ਟਿੰਕੂ ਬਠਿੰਡਾ ਵਾਲਾ, ਵਧੀਆ ਬ్రో, ਤੁਸੀਂ ਸੁਣਾਓ। ਕਰਨ ਨਾਗਪਾਲ ਨੇ ਨੰਬਰ ਆਪਣਾ ਸ਼ੇਅਰ ਕੀਤਾ ਹੈ, Live contact, live live ਲਈ ਕੰਟੈਕਟ ਕਰੋ। ਲਓ ਜੀ, ਅਠਾਨਵੇਂ ਇੱਕ ਸੌ ਛਪੰਜਾ ਛੱਬੀ ਸੱਤ ਸੌ ਛਿਹੱਤਰ, nine eight one five seven one five six two six double seven six. ਇਹ ਦੈਨਿਕ ਪਾਇਲਟ ਵਾਲੇ ਕਰਨ ਨਾਗਪਾਲ ਨੇ ਤੇ ਇਹੀ ਕਰਤਾ ਧਰਤਾ ਅੱਜ ਕੱਲ੍ਹ ਹੈਗੇ ਆ, ਤੇ ਇਹਨਾਂ ਵੱਲੋਂ Live ਕੀਤਾ ਜਾਂਦਾ ਹੈ। Live ਪ੍ਰੋਗਰਾਮ ਦੇ ਲਈ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਕਮੈਂਟ 'ਚ ਨੰਬਰ ਕਰਨ ਨਾਗਪਾਲ ਜੀ ਨੇ ਦਿੱਤਾ ਆਪਣਾ, ਤੇ ਵਧੀਆ Live ਕਰਦੇ ਆ ਐਚ ਡੀ ਕੁਆਲਿਟੀ ਦੇ ਵਿੱਚ। ਸਕਰੀਨਾਂ ਵੀ ਲਾ ਦਿੰਦੇ ਆ, ਜਿਹੜੀ ਸਕਰੀਨ ਲੱਗਦੀ ਹੈ ਨਾ ਵੱਡੀ ਐਲ ਈ ਡੀ ਸਕਰੀਨ, ਉਹ ਲਗਾ ਕੇ ਵਧੀਆ ਤਰੀਕੇ ਨਾਲ ਇਹਨਾਂ ਦਾ ਚੱਲਦਾ ਪ੍ਰੋਗਰਾਮ। ਤੇ ਅੱਜ ਵੀ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਬੱਲਾ ਰਾਮ ਨਗਰ ਦੇ ਵਿੱਚ ਬਠਿੰਡਾ 'ਚ ਸ਼੍ਰੀ ਸ਼ਾਮ ਜੀ ਦਾ ਕੀਰਤਨ ਹੈ, ਤਾਂ ਇਹਨਾਂ ਨੂੰ ਸੰਪਰਕ ਕਰ ਲਓ। ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਸਾਰਿਆਂ ਦੇ? ਕਿਰਮਨ ਜੀ ਇੱਕ ਵਾਰ ਤਾਂ ਰੁਕ ਗਈ, ਪਰ ਤੁਹਾਨੂੰ ਦਿਖਾ ਦਿੰਦੇ ਹਾਂ ਫਿਰ ਵੀ।
ਮੇਰੀ ਨਹੀਂ ਆ ਰਿਹਾ ਤੇ
ਪੂਰਾ ਦੇਖੋ ਗੱਡੀ ਦੇ ਸ਼ੀਸ਼ੇ,
ਕਿਹਦਾ ਤੁਸੀਂ ਕਰਨਾ? ਆਹ ਖੋਲੋ ਨਾ,
ਆਹ ਦੇਖੋ ਗੱਡੀ 'ਚ ਬੈਠੇ, ਜੈ ਭੋਲੇਨਾਥ।
ਸਰਚ ਮਾਰੋ ਉੱਤੇ।
ਦੇਖੋ ਕਿੱਡੇ ਸੋਹਣੇ ਲੱਗਦੇ ਆ। ਬੱਗੀ ਸਿੰਘ ਬਾਈ, ਦੇਵ ਕੀ ਹਾਲ ਹੈ? ਦੇਵ ਸ਼ਾਇਦ ਅੱਧਾ ਲਿਖਿਆ, ਪਰ ਮੈਂ ਸਮਝ ਗਿਆ ਦੇਵ ਲਿਖਿਆ। ਬੱਗੀ ਵੀਰ ਠੀਕ ਹੈ। ਕਾਪੀਰਾਈਟ ਆ ਗਿਆ, ਕਾਪੀਰਾਈਟ ਆ ਜੂਗਾ ਗਾਣੇ ਦਾ। ਠੀਕ ਹੈ ਬੱਗੀ ਵੀਰ, ਬਹੁਤ ਵਧੀਆ, ਸਾਰੇ ਦੋਸਤਾਂ ਭਰਾਵਾਂ ਦਾ ਸਾਥ ਹੈ ਤੇ ਬਹੁਤ ਵਧੀਆ ਚੱਲਦਾ ਆਪਣਾ। ਦੱਸਿਆ ਕਰੋ ਕੋਈ ਗੱਲਬਾਤ, ਕੋਈ ਖਬਰਸਾਰ, ਕੋਈ ਸਮੱਸਿਆ ਕਿਸੇ ਦੀ ਹੋਵੇ ਤਾਂ ਸਾਨੂੰ ਨੰਬਰ ਸਾਡਾ ਚੈਨਲ 'ਤੇ ਲਿਖਿਆ ਹੋਇਆ ਪੇਜ ਦੇ ਉੱਤੇ। ਲੋ ਜੀ ਸਮੋਸੇ ਆ ਗਏ, ਆਹ ਖੋਲੀ, ਉਹ ਖੋਲ ਤੇ ਗਲਤੀ ਲਿਆਓ। ਆਹ ਲੋ ਜੀ ਸਮੋਸੇ ਆ ਗਏ ਸਾਡੇ।
ਦਫ਼ਤਰ ਜਾ ਕੇ ਖਾਵਾਂਗੇ ਸਮੋਸੇ। ਜਦੋਂ ਜਦੋਂ ਤੱਕ ਦਫ਼ਤਰ ਪਹੁੰਚਦੇ ਹਾਂ ਉਦੋਂ ਤੱਕ ਆਪਾਂ ਗੱਲਾਂ ਕਰਦੇ ਹਾਂ। ਗੱਡੀ ਕਰ ਲਈ ਬੈਕਅਪ ਬਾਈ, ਚਲਾ ਲਾ ਯਾਰ ਵਾਈਪਰ। ਅੱਠ ਸਮੋਸੇ ਆ ਗਏ ਆਪਣੇ। ਤੇ ਮੈਂ ਕਹਿ ਰਿਹਾ ਸੀ, ਦੱਸਿਆ ਕਰੋ ਗੱਲਬਾਤ ਕੋਈ ਸ਼ਹਿਰ ਦੀ, ਤੁਹਾਡੇ ਏਰੀਏ ਦੀ, ਤੁਹਾਡੇ ਇਲਾਕੇ ਦੀ ਕੋਈ ਸਮੱਸਿਆ ਹੋਵੇ ਤਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਕੋਈ ਕਿਸੇ ਦਾ ਮਤਲਬ ਕਿ ਵੈਲਫੇਅਰ ਦਾ ਕੰਮ ਹੋਵੇ ਤਾਂ ਸਾਨੂੰ ਦੱਸ ਦਿਆ ਕਰੋ। ਰਣਧੀਰ ਬੋਬੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਿੱਧੇ ਇੱਕ ਸਾਲ ਹੋ ਗਿਆ।
ਅੱਜ ਹਾਂ ਇੱਕ ਹੋਰ ਵਧੀਆ ਗੱਲ, ਅੱਜ ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਦਾਨ ਪ੍ਰਾਣ ਪ੍ਰਤਿਸ਼ਠਾ ਨੂੰ ਇੱਕ ਸਾਲ ਹੋ ਗਿਆ ਤੇ ਸਾਰੇ ਸਾਰਿਆਂ ਨੂੰ ਹੀ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਅੱਜ ਉੱਥੇ ਵੀ ਰੌਣਕਾਂ ਹੋਣੀਆਂ ਪੂਰੀਆਂ, ਸ਼ਾਇਦ ਤਾਂ ਹੀ ਅੱਜ ਮੀਂਹ ਪਿਆ। ਇੰਦਰ ਦੇਵ ਵੀ ਅੱਜ ਖੁਸ਼ ਹੋ ਗਿਆ ਅੱਜ ਕਿ ਸ਼੍ਰੀ ਰਾਮ ਜੀ ਦੀ ਅੱਜ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ ਇੱਕ ਸਾਲ ਪਹਿਲਾਂ ਤੇ ਅੱਜ ਪਹਿਲਾ ਸਾਲ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਖਾਸ ਕਰਕੇ ਹਿੰਦੂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਹਿੰਦੂਆਂ ਵਾਸਤੇ ਬਹੁਤ ਵੱਡੀ ਇਹ ਵੱਡਾ ਇੱਕ ਤਿਉਹਾਰ ਦੀ ਤਰ੍ਹਾਂ ਹਰ ਸਾਲ ਹੁਣ ਮਨਾਇਆ ਜਾਇਆ ਕਰੂਗਾ। ਤੇ ਅੱਜ ਵੀ ਉੱਥੇ ਦੀਪਮਾਲਾ ਕਰਨਗੇ ਇੱਕ ਦੀਵਾਲੀ ਵਾਂਗੂ, ਜਿਵੇਂ ਕਹਿੰਦੇ ਜੀ ਸ਼੍ਰੀ ਰਾਮ ਜੀ ਬਨਵਾਸ ਤੋਂ ਮੁੜੇ ਸੀਗੇ, ਉਸੇ ਤਰ੍ਹਾਂ ਅਯੋਧਿਆ ਵਿੱਚ ਅੱਜ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ। ਪਾਣੀ ਭਰ ਗਿਆ, ਪਾਣੀ ਥੱਲੇ ਭਰਿਆ ਹੋਇਆ, ਆਹ ਦੇਖੋ ਜੀ, ਜਲਮਗਨ ਹੋ ਗਿਆ। ਬਠਿੰਡੇ ਤਾਂ ਕਹਿੰਦੇ ਥੋੜ੍ਹੀ ਜਿਹੀ ਬਾਰਿਸ਼ ਨਾਲ ਹੀ ਪਾਣੀ ਭਰ ਜਾਂਦਾ। ਇੱਧਰ ਹੀ ਨਾ?
ਗੋਲੀ ਦਾ
ਅੱਛਾ ਅੱਛਾ, ਠੀਕ ਹੈ ਠੀਕ ਹੈ।
ਪੰਜਾਬ ਦੀ
ਚਾਹ ਵੀ ਨਾਲ ਪੀ ਲਾਂਗੇ ਨਾ ਯਾਰ।
ਸੁੰਨ ਹੋ ਜਾਂਦਾ ਇੱਕ ਵਾਰੀ ਕੰਨ 'ਚ ਨਾ।
ਲਓ ਜੀ, ਪ੍ਰਵੀਨ ਮੈਡੀਕੋਸ
ਮੈਂ ਆ ਗਿਆ ਬੈਠ।
ਜਾ ਆ ਕਪਲੇ ਨੇ ਮੈਡੀਸਿਨ ਲੈਣ ਗਿਆ, ਆਪਾਂ ਨੇ ਗੱਲਾਂ। ਕਦੇ ਕਦੇ ਕਨੈਕਸ਼ਨ ਵੀਕ ਹੋ ਜਾਂਦਾ ਤੇ ਜਿਹੜੀ ਹੈ ਵੀਡੀਓ ਥੋੜ੍ਹੀ ਧੁੰਦਲੀ ਹੋ ਜਾਂਦੀ ਹੈ। ਸੋ ਚਲੋ ਜੀ, ਆਪਾਂ Live ਕਰਦੇ ਹਾਂ ਬੰਦ, ਜਾ ਕੇ ਹੁਣ ਸਮੋਸੇ ਖਾਂਦੇ ਆ। ਜਿਹਨੇ ਖਾਣੇ ਆ ਤਾਂ ਆਜੋ ਤਿੰਨ ਕੋਣੀ ਤੇ।
ਲੈਣੀ ਗੋਲੀ?
ਨਾ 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 ਨਾ,
ਹਜੇ ਤਾਂ ਮੇਰੇ ਬਾਥਰੂਮ ਬਹੁਤ ਆਈ ਜਾਂਦਾ ਭੈਣ।
ਬਾਥਰੂਮ ਕਰਿਓ ਫਿਰ ਅੰਦਰ ਜਾ ਕੇ, ਅੰਦਰ ਸਿੱਧਾ ਵਗ ਜਾਓ ਸਾਹਮਣੇ।
ਕਿੱਥੇ?
ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਉਹ ਭੈਣ ਚ ਕਹਿੰਦੇ ਕੌਣ ਆ ਕੇ ਕਰਨ ਲੱਗਿਆ।
ਉਹ ਨਹੀਂ ਨਹੀਂ, ਆਪਣਾ ਹਸਪੀਟਲ ਹੀ ਹੈ।
ਕਾਲੇ ਕਾਲੇ ਗਲੀਆਂ ਦੇ ਵਿੱਚ।